ਰੇਲਵੇ ਪ੍ਰਸ਼ਾਸਨ ਮੁਰਦਾਬਾਦ! ਧੱਕਾਸ਼ਾਹੀ ਬੰਦ ਕਰੋ! ਧੱਕਾਸ਼ਾਹੀ ਬੰਦ ਕਰੋ! ਵੰਦੇ ਭਾਰਤ ਮੁਰਦਾ।
ਬਠਿੰਡਾ ਦੇ ਕਸਬਾ ਗੋਨਿਆਣਾ ਮੰਡੀ ਦੇ ਵਿੱਚ ਵੰਦੇ ਭਾਰਤ ਟਰੇਨ ਨੂੰ ਕਰਨਾ ਪਿਆ ਲੋਕਾਂ ਦੇ ਵਿਰੋਧ ਦਾ ਸਾਹਮਣਾ। ਪੈਸੇਂਜਰ ਟਰੇਨ ਨੂੰ ਰੋਕਣ ਦੇ ਵਿਰੋਧ ਦੇ ਵਿੱਚ ਲੋਕਾਂ ਦੇ ਵੱਲੋਂ ਗੋਨਿਆਣਾ ਰੇਲਵੇ ਸਟੇਸ਼ਨ ਦੇ ਉੱਪਰ ਕੀਤੀ ਗਈ ਨਾਅਰੇਬਾਜ਼ੀ, ਮੌਕੇ ਤੇ ਪਹੁੰਚੀ ਪੁਲਿਸ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਗੋਨਿਆਣਾ ਮੰਡੀ ਰੇਲਵੇ ਸਟੇਸ਼ਨ ਦੇ ਉੱਪਰ ਲੋਕਾਂ ਦੇ ਭਾਰੀ ਇਕੱਠ ਦੀਆਂ, ਜੋ ਕਿ ਪੈਸੇਂਜਰ ਟ੍ਰੇਨ ਤੋਂ ਉਤਰੇ ਹੋਏ ਲੋਕ ਸੀ ਅਤੇ ਇਹਨਾਂ ਦਾ ਕਹਿਣਾ ਸੀ ਕਿ ਰੋਜ਼ਾਨਾ ਹੀ ਪੈਸੇਂਜਰ ਟ੍ਰੇਨ ਨੂੰ ਥਾਂ-ਥਾਂ ਤੇ ਰੋਕ ਕੇ ਰੱਖਿਆ ਜਾਂਦਾ ਹੈ, ਜਿਸ ਕਾਰਨ ਉਹ ਕਾਫੀ ਖੱਜਲ ਖੁਆਰ ਹੁੰਦੇ ਹਨ ਅਤੇ ਵੰਦੇ ਭਾਰਤ ਟ੍ਰੇਨ ਨੂੰ ਲੰਘਾਇਆ ਜਾਂਦਾ ਹੈ, ਜਿਸ ਦੇ ਚੱਲਦੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਸ਼ਾਂਤ ਕਰਵਾਇਆ ਗਿਆ ਅਤੇ ਗੱਡੀ ਨੂੰ ਅੱਗੇ ਰਵਾਨਾ ਕੀਤਾ ਗਿਆ। ਇਸ ਕਾਰਨ ਕਰੀਬ ਪੱਚੀ ਮਿੰਟ ਵੰਦੇ ਭਾਰਤ ਟ੍ਰੇਨ ਗੋਨਿਆਣਾ ਮੰਡੀ ਦੇ ਆਊਟਰ ਤੇ ਖੜੀ ਰਹੀ। ਇਸ ਦੇ ਨਾਲ ਹੀ ਇਸ ਮਾਮਲੇ ਦੇ ਉੱਪਰ ਰੇਲਵੇ ਦੇ ਸਟੇਸ਼ਨ ਮਾਸਟਰ ਦੇ ਵੱਲੋਂ ਮੀਡੀਆ ਨਾਲ ਕੋਈ ਵੀ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਸਾਂਝੀ ਨਹੀਂ ਕੀਤੀ ਗਈ ਹੈ ਅਤੇ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਾਰ-ਬਾਰ ਮੰਗ ਕੀਤੀ ਕਿ ਪੈਸੇਂਜਰ ਟ੍ਰੇਨ ਨੂੰ ਨਿਯਮਿਤ ਤੌਰ ਤੇ ਚਲਾਇਆ ਜਾਵੇ ਅਤੇ ਇਸ ਤਰ੍ਹਾਂ ਦੀ ਰੋਕਥਾਮ ਨਾ ਕੀਤੀ ਜਾਵੇ। ਪੂਰੀ ਜਾਣਕਾਰੀ ਆਪਾਂ ਦੇਖਦੇ ਹਾਂ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਸਿੰਘ ਜੀ।
ਬਾਈ ਜੀ, ਇਹ ਜਿਹੜੇ ਵੰਦੇ ਭਾਰਤ ਰੋਕੀ ਗਈ ਹੈ, ਇਹਦਾ ਕੀ ਕਾਰਨ ਹੈ ਜੀ?
ਹਾਂਜੀ। ਇਹਨੂੰ ਰੋਕਣ ਦਾ ਕਾਰਨ ਇਹ ਹੈ, ਜਿਹੜੀ ਆਪਣੀ ਪੈਸੇਂਜਰ ਟ੍ਰੇਨ ਚੱਲਦੀ ਸੀ ਫਿਰੋਜ਼ਪੁਰੋਂ ਸਾਢੇ ਛੇ ਚੱਲ ਤਕਰੀਬਨ ਚੱਲਦੀ ਸੀ, ਉਹ ਰੋਕ ਰੋਕ ਕੇ ਆਉਂਦੀ ਹੈ ਟ੍ਰੇਨ। ਕਹਿਣ ਦਾ ਮਤਲਬ ਜੀ ਉਹਦੇ ਕਰਕੇ ਦਿੱਕਤ ਆ ਰਹੀ ਹੈ ਵੀ ਕਹਿਣ ਦਾ ਮਤਲਬ ਜਾਂ ਜੈਤੋ ਰੋਕ ਦਿੰਦੇ ਨੇ ਜਾਂ ਗੋਨਿਆਣੇ ਰੋਕ ਦਿੰਦੇ ਨੇ, ਇਹਨੂੰ ਕ੍ਰੋਸਿੰਗ ਕਰਕੇ ਅੱਗੇ ਪਹੁੰਚਦੀ ਕਰਦੇ ਨੇ, ਜੋ ਵੀ ਇਹਦਾ ਟਾਈਮ ਫਿਕਸ ਕੀਤਾ ਹੁੰਦਾ। ਸਾਡੀ ਟ੍ਰੇਨ ਆ ਜਿਹੜੀ ਪੈਸੇਂਜਰ ਟ੍ਰੇਨ ਆ, ਇਹ ਥਾਂ ਥਾਂ ਤੇ ਰੋਕ ਕੇ ਜਿੰਨੇ ਪੈਸੇਂਜਰ ਨੇ ਉਹਦਾ ਟਾਈਮ ਖਰਾਬ ਕੀਤਾ ਜਾਂਦਾ, ਕਿਉਂਕਿ ਪੈਸੇਂਜਰ ਜਿੱਥੋਂ ਵੀ ਆਉਂਦਾ ਨੇ ਸਾਢੇ ਛੇ ਫਿਰੋਜ਼ਪੁਰ ਤੋਂ ਬੈਠਦੇ ਨੇ, ਫਰੀਦਕੋਟ ਤੋਂ ਬੈਠਦੇ ਨੇ, ਕੋਟਕਪੂਰੇ ਤੋਂ ਬੈਠਦੇ ਨੇ, ਉਹ ਇਹ ਚੀਜ਼ ਪਰੇਸ਼ਾਨੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਅਹ, ਰੇਲ ਮੰਤਰਾਲੇ ਨੂੰ ਇਹੀ ਬੇਨਤੀ ਕਰਦੇ ਨੇ, ਜਿਹੜੀ ਵੰਦੇ ਭਾਰਤ ਟ੍ਰੇਨ ਆ, ਜਾਂ ਉਹਦਾ ਟਾਈਮ ਅੱਧਾ ਘੰਟਾ ਪਿੱਛੇ ਕੀਤਾ ਜਾਵੇ ਜਾਂ ਅੱਗੇ ਕੀਤਾ ਜਾਵੇ, ਠੀਕ ਹੈ। ਜਿਹੜੀ ਟ੍ਰੇਨ ਸਾਡੀ ਪੈਸੇਂਜਰ ਚੱਲਦੇ ਨੌ ਵਜੇ ਦਾ ਟਾਈਮ ਇੰਟਰ ਬਠਿੰਡੇ ਦਾ ਹੈਗਾ ਪਹੁੰਚਣ ਦਾ, ਉਹ ਟਾਈਮ ਸਿਰ ਪਹੁੰਚ ਸਕੇ, ਠੀਕ ਹੈ। ਇਸ ਕਰਕੇ ਸਾਡੀ ਅਹ, ਕਾਫੀ ਟਾਈਮ ਤੋਂ ਜਦੋਂ- ਜਿੰਨੇ ਟਾਈਮ ਤੋਂ ਵੰਦੇ ਭਾਰਤ ਟ੍ਰੇਨ ਚੱਲ ਰਹੀ ਸੀ, ਉਹ ਚੀਜ਼ ਦੀ ਸਾਨੂੰ ਬੜੀ ਪ੍ਰੋਬਲਮ ਆਈ ਹੈ, ਠੀਕ ਹੈ। ਉਹ ਸਾਨੂੰ ਕੋਈ ਬੈਨੀਫਿਟ ਨਹੀਂ ਉਹ ਟ੍ਰੇਨ ਦਾ, ਠੀਕ ਹੈ, ਚੱਲਣ ਦਾ, ਜੋ ਆਮ ਪਬਲਿਕ ਤੋਂ ਪਹੁੰਚ ਤੋਂ ਬਾਹਰ ਆ ਟ੍ਰੇਨ ਉਹ, ਠੀਕ ਹੈ। ਅਸੀਂ ਜਿਹੜੇ ਜਾਂਦੇ ਸੀ ਟ੍ਰੇਨ ਤੇ ਸਫ਼ਰ ਕਰਦੇ, ਠੀਕ ਆ, ਉਹ ਚੀਜ਼ ਕਰਕੇ ਸਾਨੂੰ ਬੜੀ ਦਿੱਕਤ ਪਰੇਸ਼ਾਨੀ ਆ ਰਹੀ ਸੀ। ਇਸ ਕਰਕੇ ਹੀ ਅਹ, ਕਹਿਣਾ ਚਾਹੁੰਦੇ ਆ ਵੀ ਜਿਹੜੀ ਟ੍ਰੇਨ ਆ ਜਿਹੜੀ ਆ ਜਾਂ ਤਾਂ ਪੈਸੇਂਜਰ ਟ੍ਰੇਨ ਪਹਿਲਾਂ ਪਹੁੰਚਦੀ ਹੋਵੇ, ਨੌ ਵਜੇ ਤੋਂ ਪਹੁੰਚੀ ਹੋਵੇ, ਤੁਹਾਡਾ ਟਾਈਮ ਆ ਉਹ ਸੈੱਟ ਕੀਤਾ ਜਾਵੇ, ਇਸ ਤਾਂ ਹੀ ਕਹਿੰਦੇ ਆ। ਇਹ ਮੇਰੀ ਅਹ, ਰੇਲ ਮੰਤਰਾਲੇ ਨੂੰ, ਸਟੇਸ਼ਨ ਮਾਸਟਰ ਜੀ ਨੂੰ, ਠੀਕ ਹੈ, ਤੇ ਇਹ ਮੇਰੀ ਅਪੀਲ ਹੈ ਸਾਰਿਆਂ ਲਈ, ਠੀਕ ਹੈ। ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਜੀ, ਵੰਦੇ ਭਾਰਤ ਤੋਂ ਪਹਿਲਾਂ ਇੱਕ ਪੈਸੇਂਜਰ ਟ੍ਰੇਨ ਜਾਂਦੀ ਹੈ ਫਿਰੋਜ਼ਪੁਰ ਤੋਂ ਬਠਿੰਡਾ ਨੂੰ।
ਉਹ ਉਹਦੇ ਵਿੱਚ ਪੈਸੇਂਜਰ ਸੀਗੇ, ਉਹ ਕਦੇ ਕਦੇ ਇੱਥੇ ਰੁਕ ਵੀ ਜਾਂਦੀ ਹੈ, ਕਦੇ ਕਦੇ ਬਠਿੰਡੇ ਪਹਿਲਾਂ ਚਲੀ ਜਾਂਦੀ ਹੈ।
ਅੱਛਾ ਜੀ।
ਉਹ ਰੂਟੀਨ ਦੀ ਤਰ੍ਹਾਂ ਅੱਜ ਵੀ ਉਹ ਰੁਕੀ। ਰੋਕਣ ਤੋਂ ਬਾਅਦ ਵੰਦੇ ਭਾਰਤ ਨੂੰ ਕ੍ਰਾਸ ਦੇਣਾ ਸੀ, ਸਟੇਸ਼ਨ ਮਾਸਟਰ ਨੇ ਅੱਗੇ ਲੰਘਾਉਣੀ ਸੀ।
ਅੱਛਾ ਜੀ।
ਉਹਨਾਂ ਨੇ ਇਸੇ ਕਰਕੇ ਰੌਲਾ ਪਾਇਆ। ਉਹ ਕਹਿੰਦੇ ਵੀ ਸਾਨੂੰ ਪਹਿਲਾਂ ਇਸ ਟ੍ਰੇਨ ਚਲਾਓ ਪੈਸੇਂਜਰ, ਵੀ ਸਾਨੂੰ ਡੇਲੀ ਰੋਕਿਆ ਜਾਂਦਾ ਇੱਥੇ ਪੈਸੇਂਜਰ।
ਅੱਛਾ ਜੀ।
ਉਹ ਰੋਕਣ ਤੋਂ ਬਾਅਦ ਚਲੋ ਸਟੇਸ਼ਨ ਮਾਸਟਰ ਨੇ ਉਹਨਾਂ ਕਹਿਣ ਤੇ ਟ੍ਰੇਨ ਚਲਾਤੀ ਉਹ, ਤੇ ਇਸ ਕਰਕੇ ਵੰਦੇ ਭਾਰਤ ਕੁਛ ਪੱਚੀ ਮਿੰਟ ਇੱਥੇ ਸਟਾਪੇਜ ਹੋਇਆ ਉਹਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਟ੍ਰੇਨ ਉਹ ਚੱਲ ਗਈ।
ਜਿਹੜੇ ਰੋਕਣ ਵਾਲੇ ਸੀ, ਉਹਨਾਂ ਨੇ ਕੋਈ ਰੇਲਵੇ ਟਰੈਕ ਰੋਕਿਆ ਗਿਆ ਸੀ ਕਿ ਟ੍ਰੇਨ ਦੇ ਮੂਹਰੇ ਆਏ ਸੀਗੇ ਕਿ ਨਾਅਰੇ?
ਤਾਂ ਇਹਨੇ ਟ੍ਰੇਨ ਤੋਂ ਪਿੱਛੇ ਰੋਕਤੀ ਸੀ ਪਹਿਲਾਂ ਹੀ, ਸਟੇਸ਼ਨ ਮਾਸਟਰ ਨੂੰ ਪਤਾ ਲੱਗ ਗਿਆ ਸੀ, ਪ੍ਰਸ਼ਾਸਨ ਨੇ ਟ੍ਰੇਨ ਨੂੰ ਪਿੱਛੇ ਰੋਕਤਾ ਸੀ।
ਅੱਛਾ ਜੀ। ਅੱਛਾ, ਪਿੱਛੇ ਰੋਕਤਾ ਸੀ।
ਹਾਂਜੀ ਹਾਂ।
ਕੋਈ ਨਾਅਰੇਬਾਜ਼ੀ ਵੀ ਕੀਤੀ ਉਹਨਾਂ ਨੇ?
ਨਹੀਂ, ਨਾਅਰੇਬਾਜ਼ੀ ਤਾਂ ਕੋਈ ਨਹੀਂ ਕੀਤੀ ਜੀ, ਪਰ ਉਹ 'ਚ ਜੋ ਵੀ ਹੈ ਨਾ, ਉਹਨਾਂ ਨੇ ਨਾ ਕੋਈ ਲਿਖਤੀ ਨਹੀਂ ਦਿੱਤਾ ਹਜੇ ਫਿਲਹਾਲ, ਕਿਉਂਕਿ ਸਡਨਲੀ ਹੋਇਆ ਇਹ।
ਅੱਛਾ ਜੀ, ਅੱਛਾ। ਅੱਛਾ ਜੀ।
ਵੈਸੇ ਜਿਵੇਂ ਲੋਕ ਗੁੱਸੇ 'ਚ ਆ ਜਾਂਦੇ ਆ ਜਾਂ ਕਿਵੇਂ ਇਸ ਤਰ੍ਹਾਂ ਹੋਇਆ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਰਹੇਗੀ ਇਸ ਵਾਰ?
ਸਾਡੇ ਵੱਲੋਂ ਚਲੋ ਅਸੀਂ ਵੇਖਦੇ ਜੀ, ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ, ਅਮਲ 'ਚ ਲਿਆਵਾਂਗੇ ਉਹ, ਜਾਂ ਆਰ ਪੀ ਐਫ ਕਰੂਗੀ ਜਾਂ ਅਸੀਂ ਕਰਦੇ ਜੋ ਵੀ।
ਮੁਸਾਫਰਾਂ ਦੀ ਮੰਗ ਕੀ ਹੈ ਜੀ? ਮੁਸਾਫਰਾਂ ਦੀ ਕੀ ਮੰਗ ਹੈ ਇੱਥੇ ਜੀ?
ਮੁਸਾਫਰਾਂ ਦੀ ਮੰਗ ਤਾਂ ਇਹੀ ਹੈ ਜੀ, ਉਹਨੂੰ ਜ਼ਿਆਦਾ ਟਾਈਮ ਨਾ ਰੋਕਿਆ ਜਾਵੇ ਪੈਸੇਂਜਰ ਨੂੰ।
ਕਿਹੜੀ ਗੱਡੀ ਨੂੰ? ਅੱਛਾ ਜੀ।